ਇੱਕ, ਦੋ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੇਲਵਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਕੋਲ ਝੋਟੀ ਹੈ ਜੀ ਤੀਜੇ ਸੂਏ ਤੇ ਮਗਰ ਵੀ ਬਹੁਤ ਸੋਹਣੀ ਕੱਟੀ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਜ਼ਿਮੀਦਾਰ ਭਰਾ ਘਰ ਦੀ ਝੋਟੀ ਹੈ ਜੀ ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਹਰਵਿੰਦਰ ਸਿੰਘ ਜੀ।
ਪਿੰਡ?
ਸੇਲਵਰਾ ਜੀ।
ਜ਼ਿਲ੍ਹਾ?
ਬਠਿੰਡਾ ਜੀ।
ਝੋਟੀ ਦੱਸੋ ਬਾਈ, ਕਿਹੜੇ ਸੂਏ ਸੂਈ ਆ ਇਹ?
ਤੀਜੇ ਸੂਏ ਸੂਈ ਹੈ ਜੀ।
ਤੇ ਬੱਚਾ ਕੀ ਹੈ ਜੀ?
ਬੱਚਾ ਕੱਟੀ ਹੈ ਜੀ।
ਠੀਕ ਆ। ਕਿਹੜੇ ਟੀਕੇ ਦੀ ਇਹ?
ਇਹ 10 26 99 ਦੀ ਹੈ ਜੀ।
ਕਿੰਨਾ ਦਿਨ ਹੋ ਗਏ ਸੂਈ ਨੂੰ ਜੀ ਇਹਨੂੰ?
ਸੂਈ ਨੂੰ ਇਹਨੂੰ 15 ਦਿਨ ਹੋ ਗਏ ਜੀ।
15 ਦਿਨ ਹੋ ਗਏ ਸੂਈ ਭਰਾ।
ਹਾਂਜੀ।
ਕੱਟੀ ਬਹੁਤ ਸੋਹਣੀ ਆ ਮਗਰ ਤੇ ਝੋਟੀ ਬਹੁਤ ਸੋਹਣੀ ਆ। ਤੇ ਚਵਾਈ ਕਰਨੀ ਆ ਆਪਾਂ ਇਹਦੀ?
ਹਾਂ, ਚਵਾਈ ਕਰਾਂਗੇ ਜੀ। ਲੈ।
ਠੀਕ ਆ, ਲੋ ਭਰਾ ਚਵਾਈ ਕਰਾਂਗੇ ਤੁਹਾਡੇ ਸਾਹਮਣੇ। ਤੇ ਰੇਟ ਭਰਾ ਦਾ?
ਰੇਟ ਇਹਦਾ ਫੋਨ ਤੇ ਕਰਾਂਗੇ ਜੀ।
ਰੇਟ ਫੋਨ ਤੇ। ਤੋਰ ਦੋ ਪਹਿਲਾਂ।
ਠੀਕ।
ਲੋ ਭਰਾ, ਆਪਾਂ ਸਕਿਪ ਨਹੀਂ ਕਰਨੀ ਵੀਡੀਓ ਕੋਈ, ਲਾਈਵ ਵਾਲਾ ਕੰਮ ਹੀ ਆ।
ਹਾਂਜੀ।
ਤੇ ਤੋਰ ਦੋ ਜੀ, ਤੋਰ ਦੋ। ਲੋ ਜੀ, ਘਰ ਦੀ ਬਾਈ ਦੀ ਮੱਝ ਆ। ਠੀਕ ਹੈ ਜੀ। ਲੋ ਜੀ, ਤੋਰਾ ਤਾਰਾ ਕਰਮਾਂ ਵਾਲੀ ਤਾਂ ਦੇਖ ਸਕਦੇ ਹੋ, ਕੱਦ ਬੈੱਡ ਤੇ। ਲੋ ਜੀ, ਲੋ ਜੀ, ਹੱਥ ਦੇ ਬੱਚੇ ਵਰਗੀ ਮੱਝ ਆ। ਮੋੜ ਲਓ ਜੀ। ਲੋ ਜੀ, ਥਣ ਵੀ ਬਹੁਤ ਬਿੱਥੀ ਤੇ ਲੱਗਿਆ ਵਾ। ਲੋ ਜੀ, ਲੈ ਚਲੋ ਭਰਾ, ਲੈ ਚਲੋ। ਪਹਿਲਾ ਸੂਏ ਦੀ ਬਾਈ ਇਹਦੇ ਕੀ ਸੀ ਬੱਚਾ ਪਹਿਲਾਂ?
ਪਹਿਲੇ ਸੂਏ ਕੱਟਾ ਸੀ ਜੀ।
ਦੂਜੇ ਸੂਏ?
ਦੂਜੇ ਸੂਏ ਦੀ ਆਪਣੇ ਕੋਲ ਕੱਟੀ ਖੜੀ ਆ ਜੀ ਇਸ ਟਾਈਮ।
ਖੜੀ ਆਪਣੇ ਕੋਲ?
ਹਾਂਜੀ।
ਉਹ ਪਰ ਸੇਲ ਤਾਂ ਨਹੀਂ?
ਨਹੀਂ, ਸੇਲ ਨਹੀਂ ਜੀ।
ਠੀਕ ਆ, ਕੱਟੀ ਸੇਲ ਨਹੀਂ ਹੈਗੀ ਉਹ। ਵਿਖਾਓ ਕਿਹੜੀ ਕੱਟੀ ਹੈ ਜੀ ਉਹ?
ਉਹ ਕੱਟੀ ਦਿਖਾਉਣੇ ਆ ਜੀ।
ਹਾਂਜੀ, ਕਿਹੜੀ ਕੱਟੀ ਜੀ ਉਹ? ਠੀਕ।
ਆਹ ਕੱਟੀ ਹੈ ਜੀ, 1 ਸਾਲ ਤੇ 3 ਮਹੀਨਿਆਂ ਦੀ ਹੈ।
1 ਸਾਲ ਤੇ 3 ਮਹੀਨਿਆਂ ਦੀ।
ਹਾਂਜੀ।
ਠੀਕ ਆ। ਉਹ ਭਰਾ ਬਹੁਤ ਸੋਹਣੀ ਆ ਪਰ ਸੇਲ ਨਹੀਂ ਹੈਗੀ। ਤੇ ਕਰੋ ਚਵਾਈ ਜੀ ਉਹਦੀ। ਆਹ ਪਈਆਂ ਬਾਲਟੀਆਂ। ਠੀਕ ਆ। ਤੇ ਲੋ ਜੀ, ਚੈੱਕ ਕਰ ਸਕਦੇ ਹੋ। ਬਾਈ ਨੇ ਛੱਡਤੀ ਕੱਟੀ। ਠੀਕ ਹੈ ਨਾ। ਲੋ ਜੀ, ਲਓ ਜੀ।
ਬਸ ਏ।
ਬਸ ਤੇ।
ਲਓ ਜੀ, ਕੋਈ ਸਕਿਪ ਨਹੀਂ ਕਰਨੀ ਆਪਾਂ। ਪਿੰਡ ਸੇਲਵਰਾ ਤੇ ਜ਼ਿਲ੍ਹਾ ਨੂੰ ਪੈਂਦਾ ਬਠਿੰਡਾ। ਲਓ ਜੀ, ਜਦੋਂ ਥਣ ਧੋਲੇ ਜੀ, ਬਾਲਟੀ ਖਾਲੀ ਚੈੱਕ ਕਰਾ ਦਿਓ, ਠੀਕ ਹੈ?
ਹੂੰ ਹੂੰ ਹੂੰ।
ਕਰੋ ਥਣ ਧੋ ਲਓ ਤੁਸੀਂ ਪਹਿਲਾਂ ਤੇ ਬਾਲਟੀ ਮੁੱਧੀ ਕਰ ਦੋ ਮਾਰ ਕੇ। ਹਾਂ ਬਸ ਠੀਕ ਹੈ, ਠੀਕ ਹੈ। ਚਲੋ ਜੀ, ਲਓ ਜੀ, ਲਓ ਜੀ, ਆਪਾਂ ਲਾਈਵ ਚਵਾਈ ਵੀ ਕਰਨੀ ਆ, ਬਾਕੀ ਆਸੇ ਵੀ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਦੋ ਡੰਗ ਤਿੰਨ ਡੰਗ ਜਿੰਨੇ ਡੰਗ ਮਰਜ਼ੀ ਚੋ ਸਕਦੇ ਹੋ। ਹੁਣ ਤੁਹਾਨੂੰ ਲੀਟਰ ਮਾਰ ਕੇ ਦਿਖਾਵਾਂਗੇ।
ਓਏ ਉਧਰ ਕਹਿ ਦੇ ਕਿ ਬੋਲਟ ਦੀਆਂ ਹਿੱਸਾ ਨਾ ਮਾਰੋ।
ਬਸ ਹੋ ਗਿਆ, ਹੋ ਗਿਆ ਬੰਦ।
ਲਿਓ ਜੀ।
ਲਓ ਜੀ।
ਲਓ ਭਰਾ, ਤੇ ਇੱਥੇ ਬਹਿ ਜਾਓ। ਕਿੱਥੇ ਕਰੋਗੇ ਹੁਣ ਆਪਾਂ? ਉਹ ਧਰ ਲਓ ਆ, ਧਰੋ ਧਰੋ, ਕੋਈ ਨਾ, ਜਿੱਥੇ ਤੁਹਾਨੂੰ ਠੀਕ ਲੱਗਦਾ।
ਇੱਥੇ ਹੀ ਧਰ ਲੈਣੇ ਜੀ।
ਲਓ ਜੀ।
ਮੇਰੇ ਜੀ ਬਾਤ ਪਾਣੀ ਤੇ ਡੋਲ।
ਆ ਬਾਲਟੀ ਡੋਲ ਦੋ, ਠੀਕ ਹੈ ਨਾ? ਲਓ ਜੀ, ਖਾਲੀ ਬਾਲਟੀ ਦੂਜੀ ਵੀ। ਲਓ ਜੀ। 1, 2, 3, 4, 5,
6,
7,
7। ਆ ਲਓ ਜੀ।
7.75।
ਹਾਂਜੀ, ਉਹ ਮੰਨ ਲਓ 100 200 ਗ੍ਰਾਮ ਉਧਰ ਉਧਰ ਹੀ ਹੋ ਜਾਂਦਾ ਜੀ।
ਵੀ ਸਾਡੇ ਨੈਟ 15 ਬਾਈ ਝੱਗ ਝੁੱਗ ਲਾ ਲਓ।
ਪੂਰਾ ਨੈਟ 15 ਕਿਲੋ ਤਿਆਰ ਹੈ ਜੀ। ਹਾਂਜੀ, ਵੱਧਦੀ ਹੈ ਜੀ ਰੋਜ਼। ਮੈਂ ਤਾਂ 17 ਕਿਲੋ ਅਸੀਂ ਚੋਇਆ ਜੀ, ਪਰ ਅੱਜ ਆਪਣੇ ਕੋਲ ਜਿੰਨਾ ਹਾਜ਼ਰ ਹੈ ਉਹੀ ਦੱਸਾਂਗੇ।
ਠੀਕ ਆ,
ਉਹ ਗੱਲ ਕੱਲ ਨੂੰ ਚਵਾਈ ਅਗਲਾ ਦੋ ਟਾਈਮ ਕਰ ਲਈ, ਫਿਰ ਗਲਤ ਨਾ ਹੋ ਜਾਏ।
7.75 ਆਉਣਾ ਇਸ ਟਾਈਮ। ਠੀਕ ਆ, ਤੁਸੀਂ 15 ਕਿਲੋ ਕਹਿ ਕੇ।
ਆਪਾਂ ਗੱਪ ਮਾਰ ਕੇ ਮਾਰਨ ਵਾਲਾ ਕੰਮ ਨਹੀਂ ਕਰਦੇ। ਹਾਂਜੀ, ਨੈਟ 15 ਕਿਲੋ ਚਵਾ ਕੇ ਫੇਰ ਦੇਵਾਂਗੇ ਜੀ।
ਠੀਕ ਆ, ਹੁਣ ਇਹਨੇ 7.75 ਕਿਲੋ ਕੱਢਿਆ ਹਨਾ।
ਹਾਂਜੀ।
ਲੋ ਭਰਾ, ਚੈੱਕ ਕਰ ਸਕਦਾ ਝੋਟੀ ਦਾ ਕੱਦ ਬੈੱਡ, ਬਾਕੀ ਕਰਮਾਂ ਵਾਲੀ ਦੇ ਮਗਰ ਕੱਟੀ ਬਹੁਤ ਸੋਹਣੀ ਆ। ਦੁਬਾਰੇ ਫਿਰ ਦੱਸੋ, ਟੀਕਾ ਕਿਹੜਾ ਸੀ?
10 26 99 ਦਾ ਜੀ, ਪਹਿਲੇ ਸੂਏ ਹਰਿਆਣੇ ਚ ਲਿਆਂਦੀ ਸੀ ਜੀ ਆਪਾਂ ਇਹ।
10 10 26 99 ਦਾ। ਠੀਕ ਆ, ਕੱਟੀ ਬਹੁਤ ਸੋਹਣੀ ਆ ਭਰਾ ਮਗਰ ਹਨਾ। ਤੇ ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.